ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤਿ ਸੰਗਤ ਜੀਓ, ਸਿੱਖਾਂ ਦੇ ਦੂਸਰੇ ਗੁਰੂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਜੋਤੀ ਜੋਤ ਪੁਰਬ ਨੂੰ ਕੋਟ ਕੋਟ ਪ੍ਰਣਾਮ। ਆਓ ਅੱਜ ਉਹਨਾਂ ਦੀ ਬਾਬਤ ਆਪ ਜੀ ਨਾਲ ਸਾਂਝ ਪਾਈ ਜਾਵੇ। ਅੱਜ ਗੁਰੂ ਅੰਗਦ ਦੇਵ ਜੀ ਦਾ ਜੋਤੀ ਜੋਤ ਦਿਵਸ ਹੈ। ਸੇਵਾ ਦੇ ਪੁੰਜ ਗੁਰਮੁਖੀ ਦੇ ਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਜੋਤੀ ਜੋਤ ਦਿਵਸ ਤੇ ਕੋਟ ਕੋਟ ਪ੍ਰਣਾਮ। ਜੋਤੀ ਜੋਤ ਮਿਲਾਇ ਕੈ ਸਤਿਗੁਰ ਨਾਨਕ ਰੂਪ ਵਟਾਇਆ। ਸੇਵਾ ਅਤੇ ਸਿਮਰਨ ਦੀ ਮੂਰਤ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਪੰਦਰਾਂ ਸੌ ਚਾਰ ਈਸਵੀ ਨੂੰ ਪਿਤਾ ਭਾਈ ਫੇਰੂ ਮੱਲ ਜੀ ਅਤੇ ਮਾਤਾ ਰਾਮੋ ਜੀ, ਮਾਤਾ ਦਇਆ ਕੌਰ ਦੇ ਗ੍ਰਹਿ ਪਿੰਡ ਮੱਤੇ ਦੀ ਸਰਾਂ, ਜ਼ਿਲ੍ਹਾ ਫਿਰੋਜ਼ਪੁਰ, ਜੋ ਕਿ ਹੁਣ ਮੁਕਤਸਰ ਸਾਹਿਬ ਵਿਖੇ ਹੈ ਤੇ ਮੁਕਤਸਰ ਸਾਹਿਬ ਦੇ ਨਜ਼ਦੀਕ ਹੀ ਹੈ, ਉੱਥੇ ਹੋਇਆ। ਆਪ ਜੀ ਦਾ ਨਾਂ ਲਹਿਣਾ ਰੱਖਿਆ ਗਿਆ। ਮੁਗਲ ਰਾਜ ਦਾ ਸਮਾਂ ਸੀ। ਆਪ ਦੇ ਪਿਤਾ ਬਹੁਤ ਨੇਕ ਦਿਲ, ਸਾਊ ਤੇ ਸ਼ਾਂਤ ਸੁਭਾਅ ਦੇ ਮਾਲਕ ਸਨ। ਆਪ ਦੇ ਪਿਤਾ ਦੇਵੀ ਭਗਤ ਸਨ ਤੇ ਹਰ ਸਾਲ ਸੰਗਤਾਂ ਨਾਲ ਦੇਵੀ ਦੇ ਦਰਸ਼ਨ ਕਰਨ ਲਈ ਜਾਂਦੇ ਸਨ। ਉਹ ਇੱਕ ਚੰਗੇ ਵਿਦਵਾਨ ਤੇ ਹਿਸਾਬੀ ਕਿਤਾਬੀ ਪੁਰਸ਼ ਸਨ। ਆਪ ਨੇ ਵੀ ਆਪਣੇ ਪਿਤਾ ਪਾਸੋਂ ਇਹ ਵਿੱਦਿਆ ਪ੍ਰਾਪਤ ਕੀਤੀ। ਹਿਸਾਬ ਕਿਤਾਬ, ਸੰਸਕ੍ਰਿਤ ਤੇ ਗੁਰਮੁਖੀ ਵਿੱਚ ਨਿਪੁੰਨਤਾ ਹਾਸਲ ਕੀਤੀ ਅਤੇ ਪਿਤਾ ਨਾਲ ਦੁਕਾਨਦਾਰੀ ਦੇ ਕੰਮ ਵਿੱਚ ਹੱਥ ਵਟਾਉਂਦੇ ਰਹੇ। ਆਪ ਜੀ ਦਾ ਵਿਆਹ ਮਾਤਾ ਖੀਵੀ ਜੀ ਦੇ ਨਾਲ ਹੋਇਆ। ਮਾਤਾ ਖੀਵੀ ਜੀ ਬਹੁਤ ਨੇਕ ਦਿਲ, ਸ਼ਾਂਤ ਸੁਭਾਅ ਦੇ, ਮਿੱਠ ਬੋਲੜੇ। ਭਾਈ ਲਹਿਣਾ ਜੀ ਦੇ ਘਰ ਮਾਤਾ ਖੀਵੀ ਜੀ ਦੀ ਕੁੱਖੋਂ ਦੋ ਪੁੱਤਰਾਂ ਨੇ ਜਨਮ ਲਿਆ, ਜਿਨ੍ਹਾਂ ਦੇ ਨਾਮ ਦਾਤੂ ਜੀ ਅਤੇ ਦਾਸੂ ਸੀ। ਦੋ ਪੁੱਤਰੀਆਂ ਬੀਬੀ ਅਮਰੋ ਅਤੇ ਬੀਬੀ ਅਨੋਖੀ ਨੇ ਵੀ ਇਹਨਾਂ ਦੀ ਕੁੱਖੋਂ ਜਨਮ ਲਿਆ ਹੈ। ਸੰਨ ਪੰਦਰਾਂ ਸੌ ਛੱਬੀ ਵਿੱਚ ਬਾਬਰ ਨੇ ਭਾਰਤ 'ਤੇ ਹਮਲਾ ਕੀਤਾ ਤਾਂ ਆਪ ਦੇ ਪਿੰਡ ਮੱਤੇ ਦੀ ਸਰਾਂ 'ਤੇ ਵੀ ਬਾਬਰ ਨੇ ਹਮਲਾ ਕਰਕੇ ਪਿੰਡ ਤਹਿਸ ਨਹਿਸ ਕਰ ਦਿੱਤਾ। ਤਬਾਹੀ ਤੋਂ ਬਾਅਦ ਜਦ ਫਿਰ ਪਿੰਡ ਵਸਿਆ ਤਾਂ ਇਸ ਪਿੰਡ ਦਾ ਨਾਮ ਬਦਲ ਕੇ ਨਾਂਗੇ ਦੀ ਸਰਾਂ ਹੋ ਗਿਆ। ਆਪ ਆਪਣੇ ਪਿਤਾ ਵਾਂਗ ਹਰ ਸਾਲ ਸੰਗਤਾਂ ਨਾਲ ਦੇਵੀ ਦਰਸ਼ਨਾਂ ਨੂੰ ਜਾਂਦੇ। ਇੱਕ ਦਿਨ ਆਪ ਦੀ ਦੁਕਾਨ ਅੱਗਿਓਂ ਗੁਰੂ ਨਾਨਕ ਦੇਵ ਜੀ ਤੇ ਸਿੱਖ ਭਾਈ ਜੋਧਾ ਜੀ ਤੇ ਭਾਈ ਫਿਰਨਾ ਜੀ ਆਸਾ ਦੀ ਵਾਰ ਦਾ ਪਾਠ ਕਰਦੇ ਹੋਏ ਲੰਘੇ ਤਾਂ ਆਪ ਨੇ ਪੁੱਛਿਆ ਤੇ ਭਾਈ ਜੋਧਾ ਜੀ ਨੇ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ ਜੋ ਇਸ ਸਮੇਂ ਕਰਤਾਰਪੁਰ ਵਿਖੇ ਜੀਵਾਂ ਦਾ ਉਧਾਰ ਕਰਦੇ ਨੇ।
ਆਪ ਜੀ ਨੂੰ ਗੁਰੂ ਚਰਨਾਂ ਦੀ ਖਿੱਚ ਹੋਈ, ਆਪ ਦੇ ਮਨ ਵਿੱਚ ਗੁਰੂ ਚਰਨਾਂ ਦੀ ਬੇਬਲਤਾ ਉੱਠੀ। ਸੋਚਿਆ ਕਿ ਜਦ ਜਵਾਲਾ ਜੀ ਦੇ ਦਰਸ਼ਨਾਂ ਨੂੰ ਜਾਵਾਂਗੇ, ਰਸਤੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਜ਼ਰੂਰ ਕਰਾਂਗੇ। ਜਦ ਆਪ ਆਪਣੇ ਦੈਵੀ ਭਗਤਾਂ ਦੇ ਨਾਲ ਦਰਸ਼ਨਾਂ ਵਾਸਤੇ, ਦੇਵੀ ਦਰਸ਼ਨਾਂ ਵਾਸਤੇ ਤੁਰੇ, ਤਾਂ ਕਰਤਾਰਪੁਰ ਪਹੁੰਚ ਕੇ ਆਪ ਨੇ ਆਪਣੇ ਸਾਥੀਆਂ ਨੂੰ ਆਰਾਮ ਕਰਨ ਲਈ ਕਿਹਾ ਤੇ ਆਪ ਗੁਰੂ ਦਰਸ਼ਨਾਂ ਲਈ ਤੁਰ ਪਏ। ਉਧਰ ਜਾਣੀ ਜਾਣ ਗੁਰੂ ਨਾਨਕ ਦੇਵ ਜੀ ਨੂੰ ਵੀ ਪਤਾ ਲੱਗਾ, ਜਿਵੇਂ ਕਿ ਆਮ ਹੀ ਆਪਾਂ ਗੱਲਾਂ ਬਾਤਾਂ ਵਿੱਚ ਵਿਚਰਦੇ ਵੀ ਕਹਿੰਦੇ ਹਾਂ ਤੇ ਸੱਚ ਹੈ, ਅਸਲੀਅਤ ਹੈ ਕਿ ਗੁਰੂ ਘਰ ਨੂੰ ਇੱਕ ਕਦਮ ਪੱਟੀਏ, ਅੱਗੋਂ ਦਸਮ ਦਸ ਕਦਮ ਸਤਿਗੁਰੂ ਆਪ ਅਗਲਵਾਂਢੀ ਲੈਣ ਆਉਂਦੇ ਨੇ। ਸੋ ਜਦੋਂ ਇਹਨਾਂ ਦੇ ਮਨ ਦੇ ਵਿੱਚ ਇਹ ਵਿਚਾਰ ਬਣੀ ਕਿ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨੇ ਨੇ, ਤਾਂ ਅਗਲਵਾਂਢੀ ਗੁਰੂ ਨਾਨਕ ਦੇਵ ਜੀ ਆਪ ਘਰੋਂ ਤੁਰ ਪਏ। ਰਸਤੇ ਵਿੱਚ ਟਾਕਰਾ ਹੋਇਆ। ਆਪ ਨੇ ਗੁਰੂ ਨਾਨਕ ਦੇਵ ਜੀ ਪਾਸੋਂ ਹੀ ਗੁਰੂ ਨਾਨਕ ਦੇਵ ਦੇ ਘਰ ਦਾ ਰਸਤਾ ਪੁੱਛਿਆ, ਤਾਂ ਉਸ ਸਮੇਂ ਆਪ ਘੋੜੀ ਤੇ ਬੈਠੇ ਹੋਏ ਸਨ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਘੋੜੀ ਦੀ ਲਗਾਮ ਫੜ ਕੇ ਆਓ, ਮੈਂ ਤੁਹਾਨੂੰ ਬਾਬੇ ਨਾਨਕ ਦੇ ਦਰ ਤੇ ਛੱਡ ਆਉਣਾ। ਜਦ ਆਪ ਨੇ ਘਰ ਪਹੁੰਚ ਕੇ ਘੋੜੀ ਕਿੱਲੇ ਨਾਲ ਬੰਨ੍ਹੀ ਤੇ ਅੰਦਰ ਪਹੁੰਚ ਕੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਤਾਂ ਬੜੇ ਸ਼ਰਮਸਾਰ ਹੋਏ, ਮਾਫੀ ਮੰਗੀ ਕਿ ਮੇਰੇ ਕੋਲੋਂ ਭੁੱਲ ਹੋ ਗਈ, ਆਪ ਜੀ ਖਿਮਾ ਕਰਿਓ, ਮੈਂ ਘੋੜੀ ਤੇ ਚੜ੍ਹ ਕੇ ਆਇਆ ਹਾਂ, ਆਪ ਪੈਦਲ ਆਏ ਹੋ, ਮੈਂ ਅਣਜਾਣ ਸਾਂ। ਤਾਂ ਗੁਰੂ ਨਾਨਕ ਜੀ ਬੋਲੇ, ਭਾਈ ਤੇਰਾ ਨਾਮ ਕੀ ਹੈ? ਤਾਂ ਆਪ ਨੇ ਨਿਮਰਤਾ ਸਹਿਤ ਉੱਤਰ ਦਿੱਤਾ, ਮੇਰਾ ਨਾਂ ਲਹਿਣਾ ਹੈ। ਤਾਂ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਾਈ ਜਿਹੜੇ ਲੈਣੇਦਾਰ ਹੁੰਦੇ ਆ ਨਾ, ਉਹ ਘੋੜੀਆਂ ਤੇ ਚੜ੍ਹ ਕੇ ਹੀ ਆਉਂਦੇ ਨੇ। ਆਪ ਨੇ ਉਸ ਰਾਤ ਉੱਥੇ ਵਿਸ਼ਰਾਮ ਕੀਤਾ। ਰਾਤ ਸਮੇਂ ਆਪ ਨੂੰ ਸੁਪਨਾ ਆਇਆ, ਜਿਸ ਵਿੱਚ ਦੇਵੀ ਦੇ ਦਰਸ਼ਨਾਂ ਜਾਂਦੇ ਸਨ। ਉਹ ਦੇਵੀ ਗੁਰੂ ਨਾਨਕ ਸਾਹਿਬ ਦੇ ਦਰਬਾਰ ਵਿੱਚ ਝਾੜੂ ਲਗਾ ਰਹੀ ਹੈ। ਭਾਈ ਲਹਿਣਾ ਜੀ ਦੇ ਪੁੱਛਣ ਤੇ ਉਸ ਦੇਵੀ ਨੇ ਦੱਸਿਆ ਕਿ ਮੈਂ ਗੁਰੂ ਨਾਨਕ ਦੇ ਦਰਬਾਰ ਦੀ ਝਾੜੂ ਬਰਦਾਰ ਹਾਂ। ਤਬ ਦੇਵੀ ਮੁਖ ਬਚਨ ਪ੍ਰਗਾਸ, ਗੁਰੂ ਨਾਨਕ ਕੀ ਮੈਂ ਹੂੰ ਦਾਸੀ। ਇਸ ਤੋਂ ਬਾਅਦ ਆਪ ਗੁਰੂ ਘਰ ਦੇ ਹੀ ਹੋ ਕੇ ਰਹਿ ਗਏ। ਉੱਥੇ ਆਪ ਨੇ ਕਾਫੀ ਸਮਾਂ ਗੁਰੂ ਚਰਨਾਂ ਵਿੱਚ ਰਹਿ ਕੇ ਸੇਵਾ ਸਿਮਰਨ ਕੀਤਾ ਤੇ ਗੁਰੂ ਘਰ ਦੀ ਮਹਿਮਾ ਨੂੰ ਨੇੜਿਓਂ ਜਾਣਨ ਦਾ ਸੁਭਾਗ ਪ੍ਰਾਪਤ ਕੀਤਾ। ਜਾਣੀ ਜਾਣ ਸਤਿਗੁਰੂ ਜੀ ਨੇ ਆਪ ਜੀ ਨੂੰ ਆਪਣੇ ਘਰ ਫੇਰਾ ਮਾਰ ਕੇ ਆਉਣ ਲਈ ਕਿਹਾ।
ਆਪ ਨੇ ਘਰ ਵਾਪਸ ਪਹੁੰਚ ਕੇ ਦੁਕਾਨਦਾਰੀ ਦੀ ਜ਼ਿੰਮੇਵਾਰੀ ਆਪਣੇ ਵੱਡੇ ਪੁੱਤਰ ਨੂੰ ਸੌਂਪੀ ਤੇ ਬੀਬੀ ਅਮਰੋ ਜੀ ਦਾ ਵਿਆਹ ਪਿੰਡ ਬਾਸਰਕੇ ਗੁਰੂ ਅਮਰਦਾਸ ਜੀ ਦੇ ਛੋਟੇ ਭਰਾ ਮਾਣਕ ਚੰਦ ਜੀ ਦੇ ਸੁਪੁੱਤਰ ਬਾਬਾ ਜੱਸੂ ਜੀ ਨਾਲ ਕੀਤਾ ਅਤੇ ਵਾਪਸ ਗੁਰੂ ਚਰਨਾਂ ਵਿੱਚ ਆ ਕੇ ਆਪ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਹਰ ਬਚਨ ਨੂੰ ਸੱਤ ਕਹਿ ਕੇ ਮੰਨਿਆ। ਭਾਈ ਲਹਿਣਾ ਜੀ ਹਰ ਪਰਖ ਵਿੱਚ ਖਰੇ ਉਤਰਦੇ ਰਹੇ। ਭਾਈ ਲਹਿਣਾ ਜੀ ਨੇ ਗੁਰੂ ਘਰ ਦੀ ਸੱਤ ਸਾਲ ਸੇਵਾ ਕੀਤੀ। ਅੰਤ ਭਾਈ ਲਹਿਣਾ ਜੀ ਦੀ ਸੇਵਾ ਸਫਲ ਹੋਈ ਤੇ ਆਪ ਗੁਰੂ ਨਾਨਕ ਦੇਵ ਜੀ ਨੇ ਖੁਸ਼ ਹੋ ਕੇ ਪੰਦਰਾਂ ਸੌ ਉਨਤਾਲੀ ਈਸਵੀ ਨੂੰ ਇੱਕ ਨਾਰੀਅਲ ਅਤੇ ਪੰਜ ਪੈਸੇ ਮੱਥਾ ਟੇਕ ਕੇ ਗੁਰਿਆਈ ਦਾ ਤਿਲਕ ਲਾ ਕੇ ਆਪਣੇ ਅੰਗ ਲਗਾ ਕੇ ਉਹਨਾਂ ਨੂੰ ਅੰਗਦ ਦੇਵ ਬਣਾ ਦਿੱਤਾ। ਸਭ ਤੋਂ ਪਹਿਲਾਂ ਗੁਰੂ ਸਵਾਰਿਓ, ਜਿਹੜੀ ਗੁਰਗੱਦੀ ਦੀ ਪ੍ਰਾਪਤੀ ਹੈ, ਇਹ ਕੋਈ ਸੌਖੀ ਖੇਡ ਨਹੀਂ ਸੀ। ਹੈ ਤਾਂ ਧੁਰੋਂ ਹੀ ਲਿਖੀ ਸੀ, ਪਰ ਬੜੇ ਇਮਤਿਹਾਨਾਂ ਦੇ ਵਿੱਚੋਂ ਗੁਜ਼ਰਨਾ ਪਿਆ। ਇੱਕ ਵਾਰ ਬੜੀ ਬਾਰਿਸ਼, ਬੜਾ ਮੀਂਹ ਪੈ ਰਿਹਾ ਸੀ, ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕੋਠਾ ਚੋ ਰਿਹਾ ਹੈ, ਤੇ ਆਪਣੇ ਬੱਚਿਆਂ ਨੂੰ ਸ਼੍ਰੀ ਚੰਦ ਨੂੰ ਕਿਹਾ, ਕਹਿਣ ਲੱਗੇ ਕੋਈ ਨਹੀਂ ਬਾਪੂ, ਸਵੇਰੇ ਦੇਖ ਲਾਂਗੇ। ਬਾਬਾ ਬੁੱਢਾ ਜੀ ਨੂੰ ਵੀ ਕਿਹਾ, ਹੋਰ ਵੀ ਸਿੱਖਾਂ ਨੂੰ ਕਿਹਾ, ਪਰ ਕਿਸੇ ਨੇ ਹਿੰਮਤ ਨਾ ਕੀਤੀ। ਬਾਰਿਸ਼ ਬੜੇ ਜ਼ੋਰਾਂ ਦੀ ਸੀ, ਸਿਆਲ ਦਾ ਦਿਨ ਸਨ। ਤਾਂ ਭਾਈ ਲਹਿਣਾ ਜੀ ਨੂੰ ਗੁਰੂ ਨਾਨਕ ਦੇਵ ਜੀ ਨੇ ਕਿਹਾ, ਤਾਂ ਉਹਨਾਂ ਨੇ ਉੱਪਰੋਂ ਜਾ ਕੇ ਕੋਠੇ ਦਾ ਮੋਰਾ ਬੰਦ ਕਰ ਦਿੱਤਾ। ਇਸੇ ਤਰ੍ਹਾਂ ਹੀ ਮਰੀ ਹੋਈ ਚੂਹੀ ਸੁੱਟਣ ਬਾਰੇ ਵੀ ਜਿਹੜੇ ਬੜੀਆਂ ਇਤਿਹਾਸ ਦੇ ਵਿੱਚ ਗੱਲਾਂ ਆਉਂਦੀਆਂ ਨੇ, ਤੇ ਇਸੇ ਤਰ੍ਹਾਂ ਹੀ ਗੁਰੂ ਸਵਾਰਿਓ ਜਦੋਂ ਪਿੰਡ ਤੋਂ ਵਾਪਸ ਹੋ ਕੇ ਆਏ ਸਨ ਤਾਂ ਗੁਰੂ ਨਾਨਕ ਦੇਵ ਜੀ ਝੋਨੇ ਦੇ ਵਿੱਚੋਂ ਗੰਦ ਕੱਢ ਰਹੇ ਸਨ, ਅਦੀਨ ਕੱਢ ਰਹੇ ਸਨ। ਲੰਮੀਆਂ ਲੰਮੀਆਂ ਤਿੜਾਂ ਵਾਲਾ ਘਾਹ ਚਿੱਕੜ ਪਾਣੀ ਕਰਕੇ ਲਿਬੜਿਆ ਸੀ। ਬੜੇ ਵਧੀਆ ਕੱਪੜੇ ਪਾ ਕੇ ਗੁਰੂ ਨਾਨਕ ਸਾਹਿਬ ਦੇ ਦਰ 'ਤੇ ਜਦੋਂ ਪਹੁੰਚੇ ਸਨ ਤੇ ਘਰੋਂ ਮਾਤਾ ਜੀ ਨੇ ਕਿਹਾ ਕਿ ਬਾਬਾ ਨਾਨਕ ਦੇਵ ਜੀ ਖੇਤਾਂ ਦੇ ਵਿੱਚ ਨੇ। ਆਪ ਜੀ ਉਸੇ ਤਰ੍ਹਾਂ ਹੀ ਉੱਥੇ ਪਹੁੰਚ ਗਏ ਔਰ ਗੁਰੂ ਨਾਨਕ ਸਾਹਿਬ ਨੇ ਜੋ ਉਹ ਘਾਹ ਦੀ ਪੰਡ ਸੀ, ਪਾਣੀ ਵਿੱਚੋਂ ਨਿਚੜਦਾ ਸੀ, ਉਹ ਉਹਨਾਂ ਦੇ ਸਿਰ 'ਤੇ ਭਾਈ ਸਾਹਿਬ ਭਾਈ ਲਹਿਣਾ ਜੀ ਦੇ ਰੱਖੀ ਤੇ ਉਹਦੇ ਵਿੱਚੋਂ ਗਾਰਾ ਚਿੱਕੜ ਚੋਂਦਾ ਹੋਇਆ ਜਦੋਂ ਘਰ ਨਗਰ ਵਿਖੇ ਆਏ, ਕਰਤਾਰਪੁਰ ਵਿਖੇ ਆਏ, ਤਾਂ ਮਾਤਾ ਜੀ ਨੇ ਕਿਹਾ ਕਿ ਤੁਸੀਂ ਇਹਨਾਂ ਦੇ ਏਡੇ ਵਧੀਆ ਕੱਪੜੇ ਜੋ ਖਰਾਬ ਕਰ ਦਿੱਤੇ ਨੇ। ਤਾਂ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਇਹ ਚਿੱਕੜ ਨਹੀਂ, ਸਗੋਂ ਇਹ ਤਾਂ ਅਕਰ ਹੈ, ਇਹ ਬੜਾ ਦੁਨਿਆਵੀ ਛਤਰ ਦੇ ਸਿਰ 'ਤੇ ਪੜ ਰਹੀ ਜਿਹੜੀ ਘਾਹ ਦੀ ਹੈ, ਇਹ ਸਾਰੀ ਦੁਨੀਆ ਦਾ ਭਾਰ ਇਸ ਦੇ ਸਿਰ 'ਤੇ ਆਉਣਾ ਹੈ। ਇਸ ਕਰਕੇ ਇੱਕ ਪ੍ਰੀਖਿਆ ਹੋਰ ਵੀ ਲਈ, ਜਦੋਂ ਆਪ ਜੀ ਨੇ ਇੱਕ ਕੌਲਾ ਜਿਹੜਾ ਸੀ ਉਹ ਚਿੱਕੜ ਦੇ ਵਿੱਚ ਜਾਣ ਬੁੱਝ ਕੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੁੱਟਿਆ ਸੀ। ਸਾਰਿਆਂ ਨੂੰ ਪੁੱਛਿਆ ਗਿਆ, ਪਰ ਕਿਸੇ ਵੀ ਹਿੰਮਤ ਨਾ ਕੀਤੀ ਚਿੱਕੜ ਦੇ ਵਿੱਚ ਵੜ ਕੇ ਕੌਲਾ ਕੱਢਣ ਦੀ। ਤਾਂ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅੰਗਦ ਦੇਵ ਜੀ, ਭਾਵ ਕਿ ਭਾਈ ਲਹਿਣਾ ਜੀ ਨੇ ਉਸੇ ਵੇਲੇ ਚਿੱਕੜ ਦੇ ਵਿੱਚੋਂ ਕੱਢ ਕੇ ਲੈ ਆਂਦਾ ਸੀ। ਸੋ ਇਹਨਾਂ ਸਾਰੀਆਂ ਪਰਖਾਂ 'ਤੇ ਖਰੇ ਉਤਰਦੇ ਹੋਏ ਆਪ ਜੀ ਨੂੰ ਇਹ ਸੇਵਾ ਗੁਰਗੱਦੀ ਦੀ ਸਤਿਗੁਰਾਂ ਨੇ ਦਿੱਤੀ। ਤਾਂ ਗੁਰੂ ਨਾਨਕ ਦੇਵ ਜੀ ਦੇ ਕਹਿਣ ਅਨੁਸਾਰ ਆਪ ਵਾਪਸ ਖਡੂਰ ਜਾ ਕੇ ਰਹਿਣ ਲੱਗ ਪਏ। ਇੱਥੇ ਆਪ ਮਾਈ ਭਰਾਈ ਦੇ ਗ੍ਰਹਿ ਵਿਖੇ ਗੁਪਤਵਾਸ ਹੋ ਕੇ ਤਪ ਕਰਨ ਲੱਗੇ। ਸੰਗਤਾਂ ਆਪਦੇ ਦਰਸ਼ਨਾਂ ਨੂੰ ਉਮੜ ਪਈਆਂ ਤੇ ਸੰਗਤ ਦੀ ਬੇਨਤੀ ਤੇ ਆਪ ਸੰਗਤ ਦੇ ਸਨਮੁਖ ਹੋਏ। ਸੰਗਤ ਬਾਬਾ ਬੁੱਢਾ ਜੀ ਦੇ ਨਾਲ ਮਿਲ ਕੇ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦਾ ਜਾਪ ਕਰ ਰਹੀਆਂ ਸਨ। ਸੁਣ ਕੇ ਆਪ ਅਤੀ ਪ੍ਰਸੰਨ ਹੋਏ ਅਤੇ ਮਾਤਾ ਖੀਵੀ ਜੀ ਨੂੰ ਕਿਹਾ ਕਿ ਗੁਰੂ ਜੀ ਨੇ ਜੋ ਕੜਛਾ ਤੁਹਾਨੂੰ ਬਖਸ਼ਿਆ ਹੈ, ਉਸ ਨਾਲ ਲੰਗਰ ਬਣਾਓ, ਸੰਗਤਾਂ ਨੂੰ ਲੰਗਰ ਪਾਣੀ ਛਕਾਓ ਅਤੇ ਕੋਈ ਵੀ ਇੱਥੋਂ ਭੁੱਖਾ ਨਾ ਜਾਵੇ। ਗੁਰੂ ਅੰਗਦ ਦੇਵ ਜੀ ਨੇ ਮਹਾਜਨੀ ਲਿਪੀ ਵਿੱਚ ਸੁਧਾਰ ਕਰਕੇ ਇਸ ਨੂੰ ਗੁਰਮੁਖੀ ਲਿਪੀ ਦੀ ਰਚਨਾ ਬਣਾਇਆ। ਗੁਰਮੁਖੀ ਲਿਪੀ ਦੇ ਪ੍ਰਸਾਰ ਤੇ ਪ੍ਰਚਾਰ ਲਈ ਗੁਰਮੁਖੀ ਵਰਣਮਾਲਾ ਵਿੱਚ ਬੱਚਿਆਂ ਲਈ ਬਾਲ ਬੋਧ ਦੀ ਰਚਨਾ ਕੀਤੀ। ਆਪ ਬਾਲਕਾਂ ਨੂੰ ਗੁਰਮੁਖੀ ਪੜ੍ਹਾਉਂਦੇ, ਲਿਖਾਉਂਦੇ, ਸਿਖਾਉਂਦੇ। ਇੱਥੇ ਹੀ ਆਪ ਜੀ ਨੇ ਸਰੀਰਕ ਕਸਰਤ ਕਰਨ ਵਾਸਤੇ ਉਤਸ਼ਾਹਿਤ ਕੀਤਾ, ਇੱਕ ਮੱਲ ਅਖਾੜਾ ਬਣਾਇਆ ਔਰ ਜਿਸ ਨੂੰ ਜਿਸ ਦੇ ਵਿੱਚ ਬੱਚਿਆਂ ਨੂੰ ਕੁਸ਼ਤੀਆਂ ਘੋਲ ਬਾਰੇ ਸਿਖਾਇਆ ਜਾਂਦਾ ਅਤੇ ਇੱਥੇ ਗੁਰਦੁਆਰਾ ਮੱਲ ਅਖਾੜਾ ਵੀ ਸੁਸ਼ੋਭਿਤ ਹੈ ਪਿਆਰਿਓ। ਸੋ ਪੰਦਰਾਂ ਸੌ ਚਾਲੀ ਨੂੰ ਆਪ ਖਡੂਰ ਸਾਹਿਬ ਵਿੱਚ ਹੀ ਸਨ ਤਾਂ ਸ਼ੇਰ ਸ਼ਾਹ ਸੂਰੀ ਹੱਥੋਂ ਹਾਰ ਕੇ ਭੱਜੇ ਆਉਂਦੇ ਹਮਾਯੂੰ ਨੂੰ ਨਿਮਰਤਾ ਦਾ ਪਾਠ ਪੜ੍ਹਾਇਆ। ਜਿਸ ਵੇਲੇ ਹਮਾਯੂੰ ਨੇ ਆਣ ਕੇ ਜਦੋਂ ਪਤਾ ਲੱਗਾ ਕਿ ਗੁਰੂ ਸਾਹਿਬ ਬੜੀ ਕਰਨੀ ਵਾਲੇ ਨੇ, ਇਹ ਗੁਰੂ ਨਾਨਕ ਦੇਵ ਦੀ ਗੱਦੀ ਦੇ ਵਾਰਸ ਨੇ, ਤਾਂ ਆ ਕੇ ਸਿੱਖਾਂ ਨੂੰ ਕਿਹਾ ਕਿ ਮੈਨੂੰ ਮਿਲਾਓ। ਉਸ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਕਿਸੇ ਜ਼ਰੂਰੀ ਕਾਰਜ ਵਿੱਚ ਮਸਰੂਫ ਸਨ। ਉਹਨਾਂ ਨੇ ਥੋੜ੍ਹਾ ਸਮਾਂ ਉਡੀਕ ਕਰਨ ਦੀ ਬੇਨਤੀ ਕੀਤੀ ਤਾਂ ਹਮਾਯੂੰ ਗੁੱਸੇ ਵਿੱਚ ਆ ਗਿਆ। ਗੁੱਸੇ ਵਿੱਚ ਆ ਕੇ ਜਦੋਂ ਦਰਬਾਰ ਦੇ ਵਿੱਚ ਪੇਸ਼ ਹੋਇਆ ਤਾਂ ਤਲਵਾਰ ਨੂੰ ਬਾਹਰ ਕੱਢਿਆ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਭਲਿਆ, ਇਹ ਤਲਵਾਰਾਂ ਸਾਧੂ ਸੰਤਾਂ ਦੇ ਦਰਬਾਰਾਂ 'ਤੇ ਜਾਂ ਸਾਧੂ ਸੰਤਾਂ ਦੇ ਉੱਪਰ ਨਹੀਂ ਚੱਲਦੀਆਂ। ਜਿੱਥੇ ਇਹਨੂੰ ਚਲਾਉਣ ਦਾ ਸਮਾਂ ਸੀ, ਉੱਥੇ ਆਪ ਨਹੀਂ ਚਲਾ ਸਕੇ। ਇੱਥੇ ਨਿਮਰਤਾ ਦੇ ਨਾਲ ਤੁਸੀਂ ਜੋ ਮਰਜ਼ੀ ਪ੍ਰਾਪਤ ਕਰ ਸਕਦੇ ਹੋ। ਖੈਰ, ਭੁੱਲ ਦੀ ਬਖਸ਼ਣਾ ਵਾਸਤੇ ਆਪ ਜੀ ਨੇ ਸਤਿਗੁਰੂ ਅੱਗੇ ਖਿਮਾ ਜਾਚਨਾ ਕੀਤੀ ਔਰ ਖਿਮਾ ਜਾਚਨਾ ਕਰਦੇ ਹੋਏ ਕਿਹਾ ਕਿ ਮੇਰਾ ਰਾਜ ਭਾਗ ਮੈਨੂੰ ਮਿਲਣਾ ਚਾਹੀਦਾ ਹੈ। ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮੁਸਕਰਾ ਕੇ ਕਹਿਣ ਲੱਗੇ, ਭਲਿਆ, ਜੇ ਤਾਂ ਤੂੰ ਉਡੀਕ ਕਰ ਦੂੰ ਔਰ ਨਿਮਰਤਾ ਸਹਿਤ ਦਰਬਾਰ ਵਿੱਚ ਪੁੱਜ ਕੇ ਬੇਨਤੀ ਕਰ ਦੂੰ, ਹੋ ਸਕਦਾ ਸੀ ਤੇਰਾ ਰਾਜ ਭਾਗ ਤੈਨੂੰ ਅੱਜ ਹੀ ਪ੍ਰਾਪਤ ਹੋ ਜਾਂਦਾ, ਪਰ ਕੁਝ ਸਮਾਂ ਪਾ ਕੇ ਇਹ ਤੈਨੂੰ ਤੇਰਾ ਰਾਜ ਭਾਗ ਜ਼ਰੂਰ ਮਿਲ ਜਾਵੇਗਾ, ਹੁਣ ਤੈਨੂੰ ਉਡੀਕ ਕਰਨੀ ਪਵੇਗੀ। ਪਛਤਾਉਂਦਾ ਹੋਇਆ ਵਾਪਸ ਆਪਣੇ ਇਲਾਕੇ ਨੂੰ ਨਿਕਲ ਗਿਆ। ਸੋ ਪੰਦਰਾਂ ਸੌ ਚਾਲੀ ਤੋਂ ਬਾਅਦ ਪੰਦਰਾਂ ਸੌ ਪਚਵੰਜਾ ਈਸਵੀ ਦੇ ਵਿੱਚ ਉਸ ਨੂੰ ਰਾਜ ਭਾਗ ਦੀ ਪ੍ਰਾਪਤੀ ਹੋਈ ਔਰ ਗੁਰੂ ਸਾਹਿਬ ਦੇ ਬੋਲ ਪੂਰੇ ਹੋਏ। ਇਸ ਤਰ੍ਹਾਂ ਕਰਕੇ ਇਹ ਜਿਹੜਾ ਇਤਿਹਾਸ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦਾ, ਜੋ ਆਪ ਜੀ ਦੇ ਸਨਮੁਖ ਪੇਸ਼ ਕੀਤਾ ਹੈ। ਗੁਰੂ ਸਵਾਰਿਓ, ਆਸ ਆ ਪਹਿਲਾਂ ਵਾਂਗ ਹੀ ਪਿਆਰ ਸਤਿਕਾਰ ਬਖਸ਼ਿਸ਼ ਕਰੋਗੇ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਇਸੇ ਤਰ੍ਹਾਂ ਵਧਾਉਂਦੇ ਹੋਵੋਗੇ। ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ ਗੁਰੂ ਸਵਾਰਿਓ। ਇਹ ਅੱਜ ਦੇ ਜਨਮ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਜੋਤੀ ਜੋਤ ਪੁਰਬ ਨੂੰ ਮੁੱਖ ਰੱਖਦੇ ਹੋਏ ਆਪ ਜੀ ਨਾਲ ਸਾਂਝ ਪਾਈ ਹੈ। ਸੋ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।